ਦੇਖੋ, ਜਿਹੜੀ ਬਿਕਰਮ ਮਜੀਠੀਆ ਸਾਹਿਬ ਦੀ ਇਲੀਗਲ ਅਰੈਸਟ ਤੇ ਸਬਸੀਕੁਐਂਟ ਰਿਮਾਂਡ, ਇਹਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਹੈ, ਉਹ ਪਟੀਸ਼ਨ ਅੱਜ ਫਿਰ ਤੋਂ ਦੁਬਾਰਾ ਹੀਅਰਿੰਗ ਦੇ ਲਈ ਆਈ ਸੀ, ਕਿਉਂਕਿ ਪਹਿਲਾਂ ਕੱਲ ਉਹਦੇ 'ਚ ਹੀਅਰਿੰਗ ਹੋਈ ਸੀ ਤੇ ਕਿਉਂਕਿ ਰਿਮਾਂਡ ਆਰਡਰ ਜਿਹੜਾ ਚੈਲੰਜ ਕੀਤਾ ਸੀ, ਉਹ ਪਰਸੋਂ ਖਤਮ ਹੋ ਗਿਆ ਸੀ ਤੇ ਪਰਸੋਂ ਇੱਕ ਨਵਾਂ ਫਰੈਸ਼ ਆਰਡਰ ਰਿਮਾਂਡ ਦਾ ਪਾਸ ਹੋਇਆ ਸੀ ਤੇ ਕੋਰਟ ਨੇ ਕਿਹਾ ਸੀ ਕਿ ਉਹ ਰਿਮਾਂਡ ਆਰਡਰ we place on record ਕੀਤਾ ਜਾਵੇ, ਤਾਂ ਹੀ ਇਹ ਪਟੀਸ਼ਨ ਦੀ ਸੁਣਵਾਈ ਹੋ ਸਕਦੀ ਹੈ। ਕੱਲ ਕੋਰਟ ਦੇ ਵਿੱਚ ਉਹ ਫਿਰ ਜਿਹੜਾ ਸਬਸੀਕੁਐਂਟ ਰਿਮਾਂਡ ਆਰਡਰ ਹੈ, ਉਹਨੂੰ ਅਸੀਂ ਕੋਰਟ ਦੇ ਵਿੱਚ ਪਲੇਸ ਔਨ ਰਿਕਾਰਡ ਕਰਤਾ ਸੀ ਐਪਲੀਕੇਸ਼ਨ ਲਗਾ ਕੇ, ਪਰ ਉਹਦੇ 'ਚ ਫੇਰ ਇੱਕ ਅਮੈਂਡਮੈਂਟ ਕਰ ਦਿੱਤੀ ਗਈ ਹੈ ਜੱਜ ਸਾਹਿਬ ਤੋਂ।
ਐਪਲੀਕੇਸ਼ਨ ਲੱਗੀ।
ਉਹਦੀ ਡੇਟ ਜਿਹੜੀ ਮੇਨ ਆਰਡਰ ਦੇ ਵਿੱਚ ਮੈਂਸ਼ਨਡ ਹੈ, ਉਹ ਪੰਜ ਜੁਲਾਈ ਲਿਖੀ ਹੈ। ਉਹ ਤੋਂ ਬਾਅਦ ਜਿਹੜਾ ਅਮੈਂਡਮੈਂਟ ਇੱਕ ਰਿਮਾਂਡ ਅਮੈਂਡਡ ਰਿਮਾਂਡ ਆਰਡਰ ਜਿਹੜਾ ਅੱਜ ਸਵੇਰੇ ਅਪਲੋਡ ਕੀਤਾ ਗਿਆ, ਉਹਦੇ 'ਚ ਡੇਟ ਨੂੰ ਬਦਲ ਕੇ ਫਿਰ ਛੇ ਜੁਲਾਈ ਕਰ ਦਿੱਤਾ ਗਿਆ। ਸੋ ਅੱਜ ਕੋਰਟ ਨੇ ਡਾਇਰੈਕਟ ਕੀਤਾ ਕਿ ਹੁਣ ਇਹਨੂੰ ਵੀ ਪਲੇਸ ਔਨ ਰਿਕਾਰਡ ਕੀਤਾ ਜਾਏ, ਕਿਉਂਕਿ ਇਹ ਇੱਕ ਅਮੈਂਡਡ ਰਿਮਾਂਡ ਆਰਡਰ ਆ ਗਿਆ। ਸੋ ਹੁਣ ਦੁਬਾਰਾ ਟਿਊਜ਼ਡੇ ਨੂੰ ਇਹ ਕੇਸ ਦੀ ਹੀਅਰਿੰਗ ਹੋਏਗੀ, ਇਹ ਸਾਰੇ ਜਿਹੜੇ ਰਿਮਾਂਡ ਆਰਡਰਸ ਹੈ, ਇਹ ਪਲੇਸ ਔਨ ਰਿਕਾਰਡ ਕਰਨ ਤੋਂ ਬਾਅਦ।